ਇਹ ਕਿਹੜਾ ਮੁਲਾਜ਼ਮ ਸਭ ਤੋਂ ਵੱਧ ਕਰਪਸ਼ਨ ਕਰਦਾ ਥਾਣੇ ਦੇ ਵਿੱਚ?
ਕਰਪਸ਼ਨ ਤਾਂ ਦੇਖੋ ਜੀ, ਕਹਿੰਦੇ ਨਾ ਥਾਣਾ ਦੇ ਮੁਨਸ਼ੀ ਥਾਣੇ ਦੀ ਮਾਂ ਹੁੰਦੀ ਹੈ, ਉੱਥੇ ਚੱਲਦਾ ਕੰਮ ਸਾਰਾ, ਮਾਂ ਦਾ ਕੰਮ ਹੀ ਆ ਕੰਮ।
ਹਾਂ, ਮਾਂ ਦਾ ਕੰਮ ਹੀ ਹੈ ਸਾਰਾ। ਹਾਂ
ਕਰਪਸ਼ਨ ਦਾ ਸਾਧਨ ਕੀ ਬਣਾਈ ਬੈਠੇ ਮੁਨਸ਼ੀ? ਤੁਸ ਤੁਹਾਨੂੰ ਥਾਣੇ 'ਚ ਫੜ ਲੈਂਦਾ, ਕੋਈ ਮਾੜਾ ਮੋਟਾ ਕੇਸ ਹੈ, ਉਹਦੀ ਜਾਮਾ ਤਲਾਸ਼ੀ ਰੱਖੋਗੇ, ਉਹ ਜਾਮਾ ਤਲਾਸ਼ੀ ਵੀ ਰੱਖ ਲਈ, ਮੋਬਾਈਲ ਰੱਖ ਲਿਆ, ਮੋਬਾਈਲ ਨੂੰ ਕਹਿਣਗੇ ਜੀ ਪੰਜ ਚਾਰ ਦਿਨ ਲਮਕਾਈ ਫਿਰਨਗੇ, ਐਮਸੀ ਨੂੰ ਲਿਆ ਤੈਨੂੰ ਉਹਦੇ ਸਾਹਮਣੇ ਦੇਵਾਂਗੇ।
ਜੀ। ਹੂੰ ਹੂੰ ਅੱਛਾ। ਹੂੰ
ਐਮਸੀ ਰਾਹੀਂ ਕਰਪਸ਼ਨ ਕਰਦੇ ਫਿਰ ਇਹ। ਪੰਜ ਪੰਜ ਹਜ਼ਾਰ ਰੁਪਈਆ ਮੇਰੇ ਕੋਲੇ ਰਿਕਾਰਡਿੰਗਾਂ ਪਈਆਂ ਇੱਕ ਮੁਨਸ਼ੀ ਦੀਆਂ ਵੀ ਪੰਜ ਪੰਜ ਹਜ਼ਾਰ ਰੁਪਈਆ ਮੋਬਾਈਲ ਦੇਣ ਦੇ ਹੀ ਮੰਗੀ ਜਾਂਦੇ ਆ, ਦੇਣ ਦੇ ਦੇਣ ਨਾਲੇ ਆਪ ਦਾ ਸਮਾਨ ਹੁੰਦਾ।
ਠੀਕ ਹੈ। ਸਮਾਨ ਵਾਪਸ ਦੇਣ ਦਾ ਪੈਸੇ ਮੰਗਦੇ ਆ। ਹਾਂ, ਉਹਨਾਂ ਦਾ ਸਮਾਨ ਉਹਨਾਂ ਨੂੰ ਪੈਸੇ ਦੇ ਕੇ ਦਿੰਦੇ ਆ।
ਬਿਲਕੁਲ ਬਿਲਕੁਲ, ਕਿਉਂਕਿ ਹੁਣ ਮੈਂ ਤਾਂ ਬੇਝਿਜਕ ਕੋਲ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ।
ਹਾਂ। ਹੂੰ
ਮੇਰੇ ਕੋਲ ਤਾਂ ਜੇਕਰ ਕਿਤੇ ਮੈਨੂੰ ਆਫੀਸਰ ਕੋਈ ਫਸਾਉਣ ਦੀ ਕੋਸ਼ਿਸ਼ ਵੀ ਕਰਦਾ ਨਾ ਵੀ ਆਹ ਤੂੰ ਆਹ ਚੀਜ਼ ਕਹਿ ਕੇ, ਮੇਰੇ ਕੋਲ ਹੁੰਦੀ ਹੈ,
ਹੂੰ ਤੁਹਾਡੇ ਕੋਲ ਸਬੂਤ ਸਾਰੇ ਆ ਮਤਲਬ।
ਮੇਰੇ ਕੋਲ ਸਬੂਤ ਹੁੰਦੇ ਆ।
ਹੂੰ
ਮੈਂ ਕਿਹਾ ਚੱਕ ਲਓ ਰਿਕਾਰਡਿੰਗ। ਇੱਥੇ ਇੱਕ ਡੀਐਸਪੀ ਆਇਆ,
ਜੀ।
ਲੋਕਡਾਊਨ ਦੀ ਗੱਲ ਹੈ ਜੀ, ਆ ਮਲੋਟ ਇੱਕ ਡੀਐਸਪੀ ਆਇਆ ਸੀ ਤੇ ਡੀਐਸਪੀ ਨੇ ਮੈਂ ਗਿਆ ਉਹਨੂੰ ਮੰਗ ਪੱਤਰ ਦੇਣ ਵਾਸਤੇ ਆਪਦੀ ਸੰਸਥਾ ਦੇ ਨਾਲ, ਕਿਉਂਕਿ ਮੇਰੇ ਕੋਲ ਦੋ ਉਹਦੇ ਹੈ, ਪੁਲਿਸ ਪੀੜਤ ਪਰਿਵਾਰ ਇਸ ਦਾ ਪ੍ਰਧਾਨ ਹੈ, ਲੋਕ ਭਲਾਈ ਸੇਵਾ ਦਲ ਦਾ ਚੇਅਰਮੈਨ ਪੰਜਾਬ ਦਾ।
ਹਾਂ ਜੀ।
ਮੈਂ ਉਹਨਾਂ ਕੋਲੇ ਐਪਲੀਕੇਸ਼ਨ ਲੈ ਕੇ ਜਾ ਵੜਿਆ, ਮੈਂ ਕਿਹਾ ਜੀ ਆਹ ਮੰਗ ਪੱਤਰ ਹੈ ਤੇ ਸ਼ਹਿਰ 'ਚ ਸੱਟਾ ਬੰਦ ਕਰ ਦਿਓ, ਟਿਊਬਾਂ ਥੱਲੇ ਲੱਗਦਾ ਸਕਦਾ ਇਹਦੇ 'ਚ। ਉਹ ਮੈਂ ਕਿਹਾ ਤੁਸੀਂ ਜੀਓ ਆ ਜੀ, ਚਾਰ ਥਾਣੇ ਤੁਹਾਡੇ ਅੰਡਰ ਹੈ।
ਹੂੰ ਹੂੰ
ਕਹਿੰਦਾ ਤੂੰ ਰੋਕ ਲਾ। ਮੈਂ ਕਿਹਾ ਜੀ ਮੈਂ ਰੋਕੂਗਾ ਤਾਂ ਫਿਰ ਮੈਂ ਕਹਿੰਦੇ ਗੁੱਟ ਫੜੂਗਾ ਕਿ ਮੁਲਾਜ਼ਮ ਦਾ।
ਹਾਂ।
ਤੇ ਮੈਨੂੰ ਉਲਟ ਹੋ ਕੇ ਪੈ ਗਿਆ, ਕਹਿੰਦਾ ਤੂੰ ਕੌਣ ਹੈ, ਆਏ ਆ ਜੋ ਆ, ਮੈਂ ਐਂ ਕਰ ਦੂੰ, ਮੈਨੂੰ ਹਵਾਲਾ ਦੇ ਦੂੰਗਾ।
ਹੂੰ
ਮੈਂ ਕਿਹਾ ਸਰ ਰੀਡਰ ਨੂੰ ਬੁਲਾਓ ਆਪਦੇ ਨੂੰ।
ਅੱਛਾ।
ਰੀਡਰ ਨੂੰ ਬੁਲਾਇਆ, ਮੈਂ ਰੀਡਰ ਸਾਹਿਬ ਇਹਨਾਂ ਨੂੰ ਨਾ ਦਿਖਾਇਓ ਆਹ ਰਿਕਾਰਡਿੰਗ, ਆਹ ਥੋੜ੍ਹੀ ਰਿਕਾਰਡਿੰਗ ਆ, ਆਹ ਰਿਕਾਰਡਿੰਗ ਸੁਣੋ ਕਿਹਦੀ ਹੈ, ਇਹ ਡਿਪਟੀ ਸਾਹਿਬ ਦੀ ਹੈ।
ਅੱਛਾ।
ਲੋਕਡਾਊਨ ਦੇ ਵਿੱਚ ਮੈਂ ਕਿਹਾ ਦਸ ਹਜ਼ਾਰ ਰੁਪਈਆ ਸੱਟੇ ਵਾਲੇ ਤੋਂ ਸਿੱਧਾ ਡਾਇਰੈਕਟ ਲਈ ਨਾ ਲਵਾਂ।
ਡੀਐਸਪੀ।
ਮੈਂ ਕਿਹਾ ਮੈਂ ਹੁਣ ਵੀ ਕਿਹੜੇ ਤੋਂ,
ਹਾਂ ਹੂੰ
ਚਲੋ ਇਹਨੂੰ ਵੀ ਛੱਡ ਦਿਓ।
ਹੂੰ
ਦਸ ਹਜ਼ਾਰ ਰੁਪਈਆ ਇੱਕ ਦਿਨ ਲੈ ਲਿਆ, ਦੂਜੇ ਦਿਨ ਲੋਕਡਾਊਨ ਦਾ ਕੰਮ ਹੈ, ਤੇਰੀ ਪਰਚੀ ਵੀ ਮੇਰੇ ਕੋਲੇ ਪਈ, ਹੱਥ ਦੀ ਬਣਾਈ ਪਰਚੀ ਲਾ ਕੇ ਮੋਹਰ ਲਾਈ ਜਾਂਦਾ ਡੀਐਸਪੀ ਦੀ ਵੀ ਤੈਨੂੰ ਕੋਈ ਨਹੀਂ ਬੁਲਾਉਂਦਾ, ਲੋਕਡਾਊਨ ਆ, ਬਠਿੰਡੇ ਜਾ ਕੇ ਮੈਨੂੰ ਚਾਰਜਰ ਤੇ ਉਹ ਲਿਆ ਕੇ ਦੇ ਐਪਲ ਦਾ, ਕਿੰਨੇ ਦਾ ਹੈ?
ਹੂੰ
ਪੈਂਤੀ ਸੌ ਦਾ, ਚਾਰ ਹਜ਼ਾਰ ਦਾ, ਚਾਰ ਹਜ਼ਾਰ ਚਾਰਜਰ।
ਚਾਰਜਰ।
ਇੱਥੋਂ ਤੱਕ ਗਿਰੇ ਲੋਕ ਪਏ ਆ ਸਾਡੇ। ਤੇ ਮੈਂ ਡਿਪਟੀ ਸਾਹਿਬ ਨੂੰ ਕਿਹਾ, ਮੈਂ ਕਿਹਾ ਆਹ ਚਲਾਤੀ ਨਾ ਤੜਕੇ ਤੇ ਮੈਂ ਤੇਰੀ ਤਾਂ ਤਸੱਲੀ ਕਰਾ ਦੂੰਗਾ, ਮੈਂ ਤੇਰੇ ਜੀਓ ਜੀਓ ਕਿੱਧਰ ਹੀ ਵੜ ਜਾਏਗਾ।
ਹੂੰ ਹਾਂ ਹੂੰ
ਫੇਰ ਮੈਂ ਨਹੀਂ ਨਹੀਂ ਚੌਧਰੀ ਤੂੰ ਬਹਿ ਕੇ ਚਾਹ ਪੀ ਗਿਆ। ਮੈਂ ਤੂੰ ਜਾ ਯਾਰ ਕੰਮ ਕਰ ਲਾ ਆਪਦਾ ਕੋਈ ਨਾ ਕੋਈ।
ਹਾਂ
ਜੇਕਰ ਮੈਂ ਚੀਜ਼ਾਂ ਰੱਖਦਾ ਨਾ ਮੇਰੇ ਕੋਲੇ, ਮੈਂ ਬੋਲਣ ਵਾਲੀਆਂ ਮੈਂ ਚੀਜ਼ਾਂ ਮੇਰੇ ਕੋਲੇ ਹੁੰਦੀਆਂ।
ਹੂੰ
ਹੁਣ ਪੰਜਾਬ ਪੁਲਿਸ ਦੇ ਵਾਇਰਲੈਸ ਦਾ ਸਭ ਤੋਂ ਵੱਡਾ ਘਟਾਲਾ ਮੈਂ ਕੱਢ ਕੇ ਕੀਤਾ, ਕੀ ਹੋਇਆ ਉਹਦਾ?
ਹੂੰ
ਬੈਟਰੀਆਂ ਕਿਤੋਂ ਲਈਆਂ ਵਾਇਰਲੈਸ ਸੈੱਟਾਂ ਦੀਆਂ ਤੇ ਸੈੱਟ ਕਿਤੋਂ ਲੈ ਲਏ, ਕਿੱਡਾ ਵੱਡਾ ਘਟਾਲਾ।
ਜੀ, ਬਿਲਕੁਲ।
ਫੇਰ ਵੀ ਉਹਦੀ ਕਮੇਟੀ ਬਣਾ ਦੀ, ਕਮੇਟੀ ਨੇ ਕੀ ਕੀਤਾ? ਅਫਸਰ ਹੀ ਲਾਤੇ ਵਿੱਚ, ਉਹਨਾਂ ਨੇ ਕੀ ਕੀਤਾ?
ਹੂੰ
ਮੈਂ ਕਿਹਾ ਸੀਬੀਆਈ ਨੂੰ ਜਾਂਚ ਦੇ ਦਿਓ, ਪਰ ਅਫਸਰ ਆਪ ਫਸਦੇ ਸੀ।
ਹੂੰ ਹੂੰ
ਪੰਜ ਸੌ ਬੰਦੇ ਦੀ ਜਾਲੀ ਭਰਤੀ ਕੀਤੀ ਹੈ, ਕੋਈ ਜਨਤਕ ਨਹੀਂ ਕੀਤਾ।
ਜੀ।
ਵਾਇਰਲੈਸ ਦੇ ਵਿੱਚ ਲਿਆਓ, ਮੈਂ ਐਡਾ ਵੱਡਾ ਯਾਰ ਮੁੱਦੇ ਕੱਢ ਕੱਢ ਤੁਹਾਨੂੰ ਦੇਤੇ, ਫਿਰ ਤੁਸੀਂ ਹੁਣ ਕਰਪਸ਼ਨ ਦੀ ਤਾਂ ਫਿਰ ਹੈਗੀ ਹੈ ਜੇ ਅਫਸਰ ਹੀ ਨਹੀਂ ਕਾਰਵਾਈ ਕਰਦੇ।
ਹੂੰ ਅੱਛਾ, ਇਹਦੇ ਵਿੱਚ ਇੱਕ ਵੱਡਾ ਸਵਾਲ ਇਹ ਵੀ ਹੁਣ ਲੋਕਾਂ ਦੇ ਮਨ ਦੇ ਵਿੱਚ ਆਉਣਾ ਕਿ ਕਰਪਸ਼ਨ ਕਰਨ ਦਾ ਕਾਰਨ ਹੋਊਗਾ ਵਗਾਰਾਂ। ਅਕਸਰ ਕਹਿੰਦੇ ਕਿ ਵਗਾਰਾਂ ਬੜੀਆਂ ਪੈਂਦੀਆਂ ਨੇ, ਕਿਹੜੀ ਕਿਹੜੀ ਵਗਾਰ ਥਾਣੇ ਨੂੰ ਪੈਂਦੀ ਹੈ ਜੀ?
ਦੇਖੋ ਜੀ ਵੰਗਾਰਾਂ ਤਾਂ ਹੁਣ ਸਾਰੇ ਪੈਂਦੀ ਹੈ, ਜਿਹੜੇ ਕੋਈ ਕੋਈ ਕੰਮ ਕਰਨਗੇ, ਜੇ ਗੱਡੀ 'ਚ ਤੇਲ ਪਾਉਣਾ। ਹੁਣ ਇੱਕ ਹੌਲਦਾਰ ਨੂੰ ਦਰਖਾਸਤ ਮਿਲ ਗਈ ਹੈ, ਤੁਸੀਂ ਸਮਝ ਲਓ ਵੀ ਤੁਸੀਂ ਹੌਲਦਾਰ ਹੋ, ਤੁਹਾਨੂੰ ਦਰਖਾਸਤ ਦੇਤੀ ਵੀ ਆ ਹੁਣੇ ਕਾਰਵਾਈ ਕਰਕੇ ਆ।
ਹੂੰ ਜੀ।
ਤੇ ਉਹ ਮੋਟਰਸਾਈਕਲ 'ਚ ਤਾਂ ਤੇਲ ਪਾ ਕੇ ਜਾਊਗਾ ਹੀ ਉਹ, ਉਹ ਕਿੱਥੋਂ ਆਊਗੀ?
ਹੂੰ
ਉਹ ਉਹ ਦਰਖਾਸਤ ਵਾਲੇ ਤੋਂ ਪੈਸੇ ਲਊ ਵੀ ਤੇਲ ਪਾ, ਤੇ ਫਿਰ ਕਰਪਸ਼ਨ ਨਹੀਂ ਤਾਂ ਹੋਰ ਕੀ ਹੈ?
ਹੂੰ ਹੂੰ ਹੂੰ
ਤਨਖਾਹ ਚੋਂ ਨਹੀਂ ਦੇਣੇ ਇਹਨਾਂ ਨੇ ਪੈਸੇ, ਤਨਖਾਹ ਚੋਂ ਕਿਵੇਂ ਦੇਣਗੇ? ਉਹਨੇ ਸਾਡੀਆਂ ਤਨਖਾਹ ਆਉਂਦੀਆਂ ਨੇ, ਚੱਲ ਬੱਚਿਆਂ ਦੀਆਂ ਸਾਡੀਆਂ ਫੀਸਾਂ ਹੀ ਨਹੀਂ ਨਿਕਲਦੀਆਂ, ਖਰਚੇ ਹੁਣ ਮਹਿੰਗਾਈ ਨਹੀਂ ਹੋ ਗਈ ਹੈ।
ਜੀ। ਹੂੰ ਹੂੰ
ਇਸ ਕਰਕੇ ਜਿਹੜੀ ਕਰਪਸ਼ਨ ਹੈ ਨਾ ਪੰਜਾਬ ਪੁਲਿਸ ਦੇ ਥੱਲੇ ਤੋਂ ਤਾਂ ਤੱਕ, ਥੱਲਿਓਂ ਤਾਂ ਤੱਕ ਜਾਂਦਾ, ਆਉਂਦਾ ਆਰਡਰ ਉੱਤੋਂ ਹੈ ਪਰ ਜਾਂਦਾ ਤਾਂ ਨੂੰ ਹੈ, ਜਾਂਦਾ ਤਾਂ ਹੈ।
ਹੂੰ ਜਾਂਦਾ ਵੀ ਤਾਂ ਨੂੰ ਹੀ ਹੈ। ਠੀਕ ਹੈ। ਤੇ ਅੱਛਾ, ਉਹਦੇ ਨਾਲ ਆਪਾਂ ਦੇਖੀਏ ਕਿਹੜੇ ਕਿਹੜੇ ਮਹਿਕਮੇ ਨੂੰ ਮਤਲਬ ਕਿੱਥੋਂ ਕਿੱਥੋਂ ਹਿੱਸਾ ਪੱਤੀ ਆਉਂਦੀ ਹੈ, ਕਿਹੜੇ ਕਿਹੜੇ ਗੈਰ ਕਾਨੂੰਨੀ ਕੰਮ ਨੇ ਜਿਹੜੇ ਥਾਣਿਆਂ ਨੂੰ ਹਿੱਸਾ ਪੱਤੀ ਭਰਦੇ ਆ?
ਦੇਖੋ ਜੀ, ਹੁਣ ਤੁਸੀਂ ਦਸ ਆਈ ਪੀ ਐਸ ਆ ਗਏ, ਸੱਟੇ ਜੀ ਲਾ ਲਓ ਯਾਰ, ਸੱਟਾ ਹੀ ਬਹੁਤ ਹੈ, ਟਿਊਬਾਂ ਥੱਲੇ ਲੱਗਦਾ।
ਸੱਟਾ ਹੀ ਬਹੁਤ ਹੈ, ਹੂੰ ਹੂੰ ਹੂੰ
ਕਿੱਥੇ ਆ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਲਾ ਲਓ, ਸਾਰੇ ਜ਼ਿਲ੍ਹਿਆਂ 'ਚ ਸੱਟਾ ਟਿਊਬਾਂ ਥੱਲੇ ਲੱਗਦਾ ਤੇ ਕਰੋੜਾਂ ਦਾ ਸੱਟਾ ਲੱਗਦਾ। ਉਹ ਫਿਰ ਜਿਹੜੇ ਦਸ ਆਈ ਪੀ ਐਸ ਦੇ ਅਫਸਰ ਆ ਗਏ, ਹੁਣ ਮੈਨੂੰ ਤਾਂ ਕਹਿਣ ਦੀ ਮਤਲਬ ਹੀ ਨਹੀਂ, ਮੈਂ ਕਿਉਂ ਦੱਸੂਗਾ, ਤਾਂ ਪਤਾ ਲੱਗੀ ਜਾਂਦਾ ਕਰਪਸ਼ਨ ਹੈ ਕਰ ਰਹੇ ਆਹੀ ਮਹੀਨੇ।
ਹੂੰ ਜੀ, ਹੂੰ ਹਾਂ, ਇਹਦੇ ਵਿੱਚ ਵੱਡਾ ਕੰਮ ਇਹ ਵੀ ਸਵਾਲ ਆ ਕਿ ਉਹਨਾਂ ਦਾ ਨਾਮ ਕਿਉਂ ਨਹੀਂ ਜਨਤਕ ਕੀਤੇ ਜਾ ਰਹੇ ਜਿਹੜੇ ਦਸ ਆਈ ਪੀ ਐਸ ਅਫਸਰ ਨੇ?
ਉਹ ਹਾਂ, ਉਹ ਨਾ ਤਾਂ ਹੁਣ ਭਗਵੰਤ ਮਾਨ ਸਾਹਿਬ ਨੂੰ, ਭਗਵੰਤ ਸਾਹਿਬ ਮੇਰੇ ਹੱਥ ਜੋੜ ਕੇ ਅਪੀਲ ਹੈ, ਤੁਹਾਡੇ ਕੰਮ ਬਹੁਤ ਵਧੀਆ, ਬਹੁਤ ਵਧੀਆ ਫੈਸਲੇ ਲੈ ਰਹੇ ਹੋ, ਪਰ ਠੀਕ ਹੈ ਵੀ ਥੱਲੇ ਵਾਲੇ ਨਹੀਂ ਕੋਈ ਸਿਸਟਮ ਕਰਦਾ, ਜਿਹੜੇ ਐਮ ਐਲ ਏ ਜਾਂ ਮੰਤਰੀ ਆ ਉਹ ਸਾਰੇ ਕਰਪਟ ਹੋ ਚੁੱਕੇ ਆ, ਸਰਕਾਰ ਦਿੱਲੀ ਦਾ ਉੱਤੇ ਤੁਹਾਡੇ ਤੇ ਪ੍ਰੈਸ਼ਰ ਹੈ, ਪਰ ਜਿਹੜੇ ਤੁਹਾਡੇ ਕੰਮ ਆ ਨਾ ਉਹ ਤੁਹਾਡੇ ਕੰਮ ਸਲਾਹੀਅਤ ਵਾਲੇ ਹੈ, ਸ਼ਲਾਘਾ ਜੋ ਕੰਮ ਕਰ ਰਹੇ ਹੋ।
ਹੂੰ ਹੂੰ
ਮੈਂ ਮਾਨ ਸਾਹਿਬ ਦੀ ਫੇਰ ਤਾਰੀਫ ਕਰ ਦਿੰਦਾ ਕਿ ਜਿਵੇਂ ਤਹਿਸੀਲਦਾਰਾਂ ਨੂੰ ਰਗੜਾ ਦਿੱਤਾ ਸੀ ਨਾ, ਉਹਨਾਂ ਨੂੰ ਇਹਨਾਂ ਨੂੰ ਦਸ ਆਈ ਪੀ ਐਸਾਂ ਨੂੰ ਰਗੜਾ ਦਿਓ, ਫਿਰ ਪਤਾ ਲੱਗੂ ਵੀ ਕਰਪਸ਼ਨ ਕਿੱਥੋਂ ਚੱਲਦੀ ਹੈ।
ਹੂੰ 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 ਪਰ ਸਰਕਾਰ ਕਰਪਸ਼ਨ ਖਤਮ ਕਰਨ ਦੇ ਨਾਮ ਤੇ ਕੱਲੀਆਂ ਬਦਲੀਆਂ ਕਰ ਦਿੰਦੀ ਆ, ਚੱਕ ਕੇ ਸੱਤਰ ਸੱਤਰ ਕਿਲੋਮੀਟਰ ਦੂਰ ਠੋਕਦੇ ਆ ਕਿ ਲਓ ਜੀ ਵੱਡੀ ਕਾਰਵਾਈ ਕਰਤੀ, ਇਹਨੂੰ ਵੱਡੀ ਕਾਰਵਾਈ ਕਹਿ ਦਿੰਦੇ ਆ।
ਦੇਖੋ ਜੀ, ਅੱਜ ਬਦਲੀਆਂ ਕਰ ਦਿਓ,
ਹੂੰ
ਪੰਦਰਾਂ ਦਿਨਾਂ ਦੇ ਵਿੱਚ ਫਿਰ ਉੱਥੇ ਆ ਜਾਣਾ ਇਹਨਾਂ ਨੇ, ਫਿਰ ਉਹਦਾ ਫਾਇਦਾ ਕੀ ਬਦਲੀਆਂ ਕਰਦਾ?
ਹੂੰ ਹੂੰ
ਜਾਂ ਤਾਂ ਥੋੜ੍ਹਾ ਜਿਹਾ ਸਟੈਂਡ ਰੱਖੋ ਨਾ ਵੀ ਬਦਲੀ ਕਰਨੀ ਨਹੀਂ।
ਜੀ।
ਹੁਣ ਥੱਲੇ ਤੱਕ ਤੱਕ ਹੀ ਚੱਲੂਗਾ ਕੰਮ, ਉੱਤੇ ਡੀਜੀਪੀ ਆਫਿਸ ਕਿੰਨੇ ਅਫਸਰ ਬੈਠੇ ਆ, ਉਹਨਾਂ ਦੇ ਜਿਹੜੇ ਰੀਡਰ ਆ ਨਾ ਉਹ ਨਾਲ ਲਿਆਏ ਸਾਰੇ।
ਹੂੰ ਠੀਕ ਹੈ।
ਜਿਹੜੇ ਜ਼ਿਲ੍ਹੇ 'ਚ ਐਸਐਸਪੀ ਦਾ ਦਫ਼ਤਰ, ਰੀਡਰ ਦਾ ਦਫ਼ਤਰ ਉਹਦੀ ਬੈਕ ਸਾਈਡ ਤੇ ਇਕੱਲਾ ਬਣ ਗਿਆ ਨਾ, ਉੱਥੇ ਸਮਝ ਲਓ ਕਰਪਸ਼ਨ ਹੈ।
ਹੂੰ
ਰੀਡਰ ਜਿਹੜੇ ਆਪਣੇ ਲੋਕਲ ਮੁੰਡੇ ਆ ਜਿਹੜੇ ਰੀਡਰ ਬੈਠੇ ਆ, ਜਿਵੇਂ ਬ੍ਰਾਂਚ ਹੈ ਦਫ਼ਤਰ ਐਸਐਸਪੀ ਦਫ਼ਤਰ, ਉਹਦੇ 'ਚ ਰੀਡਰ ਬਹਿੰਦਾ ਤਾਂ ਉੱਥੇ ਨਹੀਂ ਮੈਂ ਕੁਝ ਕਹਿ ਸਕਦਾ, ਪਰ ਜਿਹੜੀ ਪਿੱਛੇ ਦਫ਼ਤਰ ਬਣ ਗਿਆ ਨਾ ਉਹ ਸਮਝ ਲਓ ਉੱਥੇ ਕਰਪਸ਼ਨ ਹੁੰਦੀ ਹੈ।
ਜੀ। ਠੀਕ ਹੈ।
ਇੱਥੇ ਮੈਂ ਹਰਮਨਵੀਰ ਗਿੱਲ ਸਾਹਿਬ ਕੋਲ ਗਿਆ ਸੀ, ਕਈ ਵਾਰੀ ਮਿਲਣ ਗਿਆ, ਮੇਰੇ ਆਈਡਲ ਆ ਉਹ, ਉਹਨਾਂ ਨੂੰ ਮੈਂ ਬਹੁਤ ਮੰਨਦਾ, ਮੈਂ ਪਹਿਲਾਂ ਵੀ ਨਾਲ ਉਹਨਾਂ ਦਾ ਜਿਹੜਾ ਰੀਡਰ ਸੀ ਨਾ, ਉਹ ਜਿਹੜੇ ਆਪਣੇ ਜ਼ਿਲ੍ਹੇ ਦੇ ਰੀਡਰ ਸੀ ਉਹਨਾਂ ਦੇ ਵਿੱਚ ਬਹਿੰਦਾ ਸੀ।
ਹੂੰ ਜੀ।
ਤੇ ਹੁਣ ਵਾਲੇ ਤੁਸੀਂ ਜਾਓ, ਮੇਰਾ ਖਿਆਲ ਹੈ ਵੀ ਜਿੰਨੇ ਵੀ ਰੀਡਰ ਨਾਲ ਆਉਂਦੇ ਆ ਨਾ ਉਹ ਸਾਰੇ ਕਰਪਸ਼ਨ ਦਾ ਸਾਧਨ ਹੁੰਦੇ ਅਫਸਰਾਂ ਦਾ।
ਠੀਕ ਹੈ। ਹੂੰ ਅੱਛਾ, ਲੋਕਾਂ ਦੇ ਵਿੱਚ ਇੱਕ ਬੜੀ ਹੋਰ ਗੱਲ ਚੱਲਦੀ ਹੈ, ਉਹ ਕਹਿੰਦੇ ਕਿ ਜਿਹੜੇ ਐਸਐਸਪੀ ਦੀ ਆਪਾਂ ਗੱਲ ਕਰੀਏ ਜਾਂ ਡੀਐਸਪੀ ਜਾਂ ਐਸਐਚਓ ਦੀ ਗੱਲ ਕਰੀਏ ਕਿ ਜਿਹੜੀਆਂ ਮਹਿਲਾ ਹੁੰਦੀਆਂ ਨੇ ਅਫਸਰ, ਉਹ ਕਰਪਸ਼ਨ ਬਹੁਤ ਘੱਟ ਕਰਦੀਆਂ, ਕੀ ਇਹ ਗੱਲ ਠੀਕ ਹੈ? ਬਿਲਕੁਲ
ਮੈਂ ਕਹਿੰਦਾ ਵੀ ਮਹਿਲਾ ਸਾਰਿਆਂ ਨਾਲੋਂ ਜ਼ਿਆਦਾ ਕਰਪਸ਼ਨ ਕਰਦੀਆਂ, ਇਹ ਮੈਂ ਕਹਿਣੀ ਸੀ, ਇਹ ਮੈਂ ਦੱਸਣਾ ਸੀ ਵਿੱਚ, ਜਿਹੜੀਆਂ ਲੜਕੀਆਂ ਨਾ ਐਸਐਚਓ ਲੱਗੀਆਂ ਉਹ ਸਾਰਿਆਂ ਨਾਲੋਂ ਜ਼ਿਆਦਾ ਕਰਪਟ ਹੈ, ਬੰਦਿਆਂ ਨਾਲੋਂ ਵੀ ਕਰਪਟ ਆ ਉਹ।
ਸਭ ਤੋਂ ਜ਼ਿਆਦਾ ਕਰਦੇ। ਹਾਂ। ਹੂੰ ਹੂੰ ਉਹਦਾ ਕਾਰਨ ਕੀ ਹੈ? ਕੀ ਸਪੈਸ਼ਲ ਉਹਦਾ?
ਉਹਦਾ ਕਾਰਨ ਬਸ ਵੀ ਮੈਂ ਲੇਡੀਜ਼ ਹੈ ਜੀ, ਕਿਹੜਾ ਮੈਨੂੰ ਕੁਛ ਕਿਸੇ ਨੇ ਕਹਿਣਾ ਵੀ ਲੇਡੀਜ਼ ਕਿਹੜਾ ਕੋਈ ਸ਼ੱਕ ਕਰਦਾ ਯਾਰ, ਕੁੜੀ ਹੈਗੀ ਹੈ।
ਅੱਛਾ, ਵੀ ਕਹਿਣਾ ਨਹੀਂ ਕਿਸੇ ਨੇ ਕੁਝ।